ਚਾਚਾ ਤੁਰਿਆ ਜਾ। ਦੀਪਾ, ਉਹ ਮੈਂ ਸ਼ਰਟ ਕੱਢ ਲਾਂ ਵਿੱਚੋਂ।
ਕੀ ਹੈ?
ਜਿਹੜੇ ਆ ਮੈਂ ਕਰਦਾ ਬਸ, ਤੁਹਾਨੂੰ ਕਰਕੇ ਤੁਹਾਨੂੰ ਪਾ ਦੇਣਾ।
ਤੁਸੀਂ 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 ਕਰੋਗੇ?
ਹੋਰ ਦੱਸੋ, ਇਹਨੂੰ ਐਡਿਟ ਕਰਕੇ ਨਾ ਥੱਲੇ ਐਡਿਟ ਕਰ ਤੁਸੀਂ ਅੱਗੇ ਉਹ ਆਪਣੀ ਸੋਸ਼ਲ
ਤੇ ਮੈਂ ਪਰ ਸੋਸ਼ਲ ਕਿੰਨੇ ਮਿੰਟ ਦੀ ਬਣੀ ਹੈ?
ਉਹ ਡੇਢ ਮਿੰਟ ਦੀ ਸਰ।
ਕਿੰਨੇ ਮਿੰਟ ਦੀ?
ਢਾਈ ਮਿੰਟ।
ਢਾਈ, ਉਹ ਲੰਬੀ ਬਣ ਗਈ, ਮੈਨੂੰ ਪਤਾ।
ਬਾਕੀਆਂ ਦੇ ਕੰਮ ਤਾਂ ਹੀ ਆਏਗੀ ਨਾ ਜਦੋਂ ਗੱਲ ਡਿਟੇਲਡ ਹੋਏਗੀ, ਫੇਰ ਹੀ ਕੋਈ ਫਾਇਦਾ ਨਾ।
ਹੂੰ
ਉਹਦਾ ਸ਼ਾਰਟਸ ਕਰਨੇ ਜੀ ਉਹਨਾਂ ਦੇ ਮੂੰਹ ਬਣ ਕੇ।
ਉਹ ਜਦੋਂ ਅਹ, ਜਾਂ ਉਹ ਕਾਰਵਾਈ ਪਵਾ ਦਿਓਗੇ ਜਿਸ ਲਈ ਉਹ ਅਹ, ਆਪਣਾ ਪੇਸ਼ ਫਿਰ ਉਹਦੇ-
ਹੁਣੇ ਹੀ ਬਸ ਬਾਹਰ ਤੱਕ ਜਾਣਾ ਪੈਦਲ, ਵਾਪਸ ਆ ਜਾਣਾ। ਓਕੇ। ਜੀ, ਇੱਕ ਮਰਡਰ ਹੋਇਆ ਸੀ ਤੇ ਬਲਾਈਂਡ ਮਰਡਰ ਸੀ, ਉਹਦੇ ਚ ਕੀ ਕਾਰਵਾਈ ਕੀਤੀ ਗਈ ਜੀ?
ਅਹ ਸਤਾਈ ਇੱਕ ਦੀ ਗੱਲ ਹੈ, ਇੱਥੇ ਆਪਣੇ ਕਾਹਨੂੰਵਾਨ ਰੋਡ ਤੇ ਇੱਕ ਕਲੋਨੀ ਹੈ ਬਸੰਤ ਵਿਹਾਰ, ਉੱਥੇ ਰਾਤ ਕਰੀਬ ਸਾਢੇ ਕੁ ਛੇ ਵਜੇ ਇੱਕ ਸ਼ੱਕੀ ਹਾਲਾਤ ਵਿੱਚ ਇੱਕ ਗੱਡੀ ਖੜੀ ਸੀ, ਉਹਦੇ ਵਿੱਚ ਇੱਕ ਜੈਂਟਸ ਤੇ ਇੱਕ ਲੇਡੀ ਸੀ। ਉੱਥੋਂ ਦਾ ਇੱਕ ਵਾਸੀ ਸੀ ਗੋਰਖਨਾਥ ਪੁੱਤਰ ਰਾਜਕੁਮਾਰ, ਈ ਰਿਕਸ਼ਾ ਚਾਲਕ ਸੀ। ਉਹ ਜਦੋਂ ਆਪਣੇ ਘਰ ਨੂੰ ਮੁੜਦਾ ਤੇ ਉਹਨੇ ਦੇਖਿਆ ਕਿ ਇਸ ਤਰੀਕੇ ਨਾਲ ਇੱਕ ਲੇਡੀ ਤੇ ਇੱਕ ਜੈਂਟਸ ਥੋੜੇ ਸ਼ੱਕੀ ਹਾਲਾਤ ਵਿੱਚ ਉੱਥੇ ਖੜੇ ਨੇ। ਉਹਨਾਂ ਨੇ ਜਦੋਂ ਉਹਨਾਂ ਨੂੰ ਪੁੱਛਿਆ ਕਿ ਇੱਥੇ ਖੜੇ ਹੋਣ ਦਾ ਕਾਰਨ ਕੀ ਹੈ, ਕਿੱਧਰ ਆਏ ਹੋ, ਤੇ ਇਨ ਬਿਟਵੀਨ ਕਿ ਫਿਰ ਇਹਨਾਂ ਵਿੱਚ ਤਕਰਾਰ ਸ਼ੁਰੂ ਹੋ ਗਈ। ਉਹਦੇ ਵਿੱਚ ਜਿਹੜਾ ਉੱਥੇ ਅਹ, ਜਿਹੜਾ ਵਿੱਚ ਜੈਂਟਸ ਬੰਦਾ ਸੀ, ਉਹਨੇ ਬੇਸਬਾਲ ਦੇ ਨਾਲ ਇਹਨੂੰ ਲੜਕੇ ਨੂੰ ਇਹਦੇ ਸਿਰ ਤੇ ਸੱਟ ਲਗਾ ਦਿੱਤੀ। ਉਸ ਤੋਂ ਕਰੀਬ ਡੇਢ ਸੌ ਸੌ ਡੇਢ ਸੌ ਮੀਟਰ ਉਹਨਾਂ ਦਾ ਅਹ, ਘਰ ਹੀ ਸੀ। ਜਦੋਂ ਉਹਦੇ ਫਾਦਰ ਨੂੰ ਪਤਾ ਲੱਗਾ ਤੇ ਫਾਦਰ ਵੀ ਉੱਥੇ ਰਾਜਕੁਮਾਰ ਸੀ, ਰਾਜਕੁਮਾਰ ਦਾ ਨਾਂ ਸੀ ਉਹਨਾਂ ਦਾ, ਉਹ ਆਪਣੇ ਲੈਬ ਅਸਿਸਟੈਂਟ ਸੀ ਉੱਥੇ ਪੋਲੀਟੈਕਨਿਕ ਅੰਮ੍ਰਿਤਸਰ ਸਰਵਿੰਗ ਸੀ, ਚੁਰੰਜਾ ਕੁ ਸਾਲ ਉਮਰ ਸੀ। ਉਹ ਜਦੋਂ ਆਏ ਤੇ ਇਹਨਾਂ ਨੇ ਆਪ ਦੇਖਿਆ ਨਾ ਤਾਵ ਤੇ ਇਹਨੇ ਲੜਕੇ ਨੇ ਉਹਨਾਂ ਦੇ ਸਿਰ ਤੇ ਸੱਟ ਲਗਾ ਦਿੱਤੀ। ਸਿਰ ਤੇ ਇੱਕੋ ਸੱਟ ਦੀ ਤਾਵ ਨਾਲ ਚੱਲਦੇ ਹੋਏ ਤੇ ਉਹ ਜਦੋਂ ਹਸਪੀਟਲ ਲੈ ਗਏ ਤੇ ਉੱਥੇ ਉਹਨਾਂ ਨੂੰ ਡੈੱਡ ਡਿਕਲੇਅਰ ਕਰ ਦਿੱਤਾ। ਇਹਦੇ ਵਿੱਚ ਜਦੋਂ ਅਹ, ਇਹਨਾਂ ਦੀ ਤਕਰਾਰ ਹੁੰਦੀ ਸੀ, ਜਿਹੜੀ ਲੇਡੀ ਆ ਉਹ ਵੀ ਉਹਦੇ ਲੜਕੇ ਦੇ ਗਲ ਪੈਂਦੀ ਸੀ। ਇਹ ਉਸ ਵੇਲੇ ਤੱਕ ਬਲਾਈਂਡ ਮਰਡਰ ਸੀ। ਇਹ ਲੜਕੀ ਉੱਥੋਂ ਤੇ ਲੜਕਾ ਮੌਕੇ ਤੋਂ ਫਰਾਰ ਹੋ ਗਏ। ਪੁਲਿਸ ਆਈ, ਉੱਥੇ ਮੌਕੇ ਤੇ ਕਾਰਵਾਈ ਕੀਤੀ, ਪੋਸਟਮਾਰਟਮ ਵਗੈਰਾ ਤੇ ਪਰਚਾ ਰਜਿਸਟਰਡ ਕੀਤਾ ਤੇ ਅੱਗੋਂ ਤਫਤੀਸ਼ ਸ਼ੁਰੂ ਕੀਤੀ। ਤਫਤੀਸ਼ ਦੇ ਵਿੱਚ ਐਸਐਚਓ ਸਿਵਲ ਲਾਈਨ ਤੇ ਇਹਨਾਂ ਦੀ ਟੀਮ ਨੇ ਵ- ਵਧੀਆ ਕੰਮ ਕਰਦੇ ਹੋਇਆਂ ਕਿ ਇਹਦੇ ਮਗਰ ਅਸੀਂ ਜੋ ਸਾਡੇ ਕੋਲ ਹਿਊਮਨ ਇੰਟ ਸੀ ਤੇ ਨਾਲ ਕੋਈ ਟੈਕਨੀਕਲ ਜੋ ਸਾਡੇ ਕੋਲ ਇਨਪੁਟ ਸੀ, ਉਹਦੇ ਬੇਸ ਤੇ ਲਗਾਤਾਰ ਹੀ ਇਹਦੇ ਪਿੱਛੇ ਲੱਗੇ ਹੋਏ ਸੀ ਤੇ ਕੱਲ ਨੂੰ ਇਹਨੂੰ ਅੰਮ੍ਰਿਤਸਰ ਦੇ ਗੁੱਜਰਪੁਰ ਇਲਾਕੇ ਦੇ ਵਿੱਚੋਂ ਇਹਨੂੰ ਲੜਕੀ ਨੂੰ ਤੇ ਇਹਨੂੰ ਗ੍ਰਿਫਤਾਰ ਕਰ ਲਿਆ ਗਿਆ। ਇਹ ਲੜਕੀ ਅਸਲ ਵਿੱਚ ਇਹਦੇ ਨਾਲ ਕੋਈ ਇਹਦੇ ਇਲਿਸਿਟ ਰਿਲੇਸ਼ਨ ਸਨ। ਇਹ ਲੜਕੀ ਉੱਥੇ ਕਿਰਾਏਦਾਰ ਤੇ ਗੁੱਜਰਪੁਰੇ ਰਹਿ ਰਹੀ ਸੀ, ਇਹ ਉਹਦੇ ਕੋਲ ਹੀ ਰਹਿ ਰਿਹਾ ਸੀ। ਜਦੋਂ ਪੁਲਿਸ ਪਾਰਟੀ ਨੂੰ ਕਨਫਰਮ ਹੋ ਗਿਆ ਕਿ ਸਾਡੇ ਸੋਰਸਾਂ ਤੋਂ ਕਿ ਬਈ ਉੱਥੇ ਦੋਵੇਂ ਹੈਗੇ ਨੇ, ਤੇ ਕੱਲ ਇੱਥੇ ਰੇਡ ਕਰਕੇ ਅੰਮ੍ਰਿਤਸਰ ਤੋਂ ਇਹਨਾਂ ਨੂੰ ਲਿਆਂਦਾ ਗਿਆ।
ਕੀ ਕਾਰਵਾਈ ਕੀਤੀ ਜਾਵੇ?
ਹੁਣ ਇਹਨਾਂ ਦੋਵਾਂ ਨੂੰ ਗ੍ਰਿਫਤਾਰ ਕੱਲ ਕਰ ਲਿਆ ਜੀ, ਅੱਜ ਪੇ- ਪੇਸ਼ ਅਦਾਲਤ ਕਰ ਰਹੇ ਹਾਂ। ਤੇ ਜਿਹੜੀ ਇਹਦੀ ਮੂਵਮੈਂਟ ਹੈ ਕੁਝ ਇਹਦੀ ਜੋ ਇਨੀਸ਼ੀਅਲ ਪੁੱਛਗਿੱਛ ਚ ਆ ਰਹੀ ਹੈ ਕਿ ਸ਼ੱਕੀ ਲੱਗਦੀ ਕਿ ਇਹਦੇ ਕੋਈ ਦੇਖਦੇ ਹਾਂ ਕਿ ਇੱਕ ਤੇ ਇਹ ਮੇਨ ਆਫੈਂਸ ਹੈ ਜਿਹੜਾ ਤਿੰਨ ਸੌ ਦੋ ਦਾ ਇਹਨਾਂ ਨੇ ਅਹ, ਕੀਤਾ। ਇਸ ਤੋਂ ਇਲਾਵਾ ਵੀ ਇਹਦਾ ਇਸ ਤਰੀਕੇ ਦੀ ਲੇਡੀ ਦੇ ਨਾਲ ਰਹਿਣਾ ਅਹ, ਗੁੱਜਰਪੁਰਾ ਅੰਮ੍ਰਿਤਸਰ ਦੇ ਇਲਾਕੇ ਦੇ ਵਿੱਚ ਉੱਥੇ ਲਗਾਤਾਰ, ਕਿਉਂਕਿ ਇਹਦਾ ਇਹ ਇੱਥੋਂ ਦਾ ਅਹ, ਵਿਕਰਮਜੀਤ ਜਿਹੜਾ ਹੈਗਾ, ਜਿਹੜਾ ਮੇਨ ਅਕਿਊਜ਼ਡ ਹੈ, ਇਹ ਅਰਬਨ ਅਸਟੇਟ ਇਲਾਕੇ ਦਾ ਰਹਿਣ ਵਾਲਾ ਤੇ ਇਹ ਉੱਥੇ ਦਾ ਕੀ ਲਿੰਕ ਹੈ, ਕੁਝ ਹੋਰ ਅਹ, ਗੈਰ ਕਾਨੂੰਨੀ ਜਿਹੜੀਆਂ ਕਾਰਵਾਈਆਂ ਵਿੱਚ ਤੇ ਨਹੀਂ ਮੁ- ਮੁਲੱਵਿਸ ਹੈਗੇ ਨੇ, ਤੇ ਉਹਦੇ ਵਿੱਚ ਅਸੀਂ ਅੱਜ ਇਹਨਾਂ ਨੂੰ ਰਿਮਾਂਡ ਤੇ ਲੈ ਕੇ ਤੇ ਮਜ਼ੀਦ ਪੁੱਛਗਿੱਛ ਕਰਾਂਗੇ।
ਧੰਨਵਾਦ।